ਲੋ ਜੀ, ਅੱਜ ਆਪਾਂ ਵੀ ਲਾਤੀ ਆ ਪਨੀਰੀ ਤੇ ਆਪਾਂ ਲਾਈ ਆ ਬਾਈ 212 ਪਲੱਸ 744, 744 ਜਿਹੜੀ ਹਰਿਆਣੇ ਦੀ ਵੈਰਾਈਟੀ ਆ। ਤੇ ਮਰਲੇ ਦਾ ਆਪਾਂ ਪਾਇਆ ਗਾ 2.75 ਕਿੱਲੋ ਬੀਜ ਤੇ ਨਾਲ ਆਪਾਂ ਲਾਈ ਆ ਵੀ ਥੱਲੇ ਛਿੱਟਾ ਦਿੱਤਾ ਗਾ NPK ਦਾ ਪਲੱਸ ਇੱਕ ਜ਼ਿੰਕ। ਜ਼ਿੰਕ ਨੂੰ ਆਪਾਂ ਯੂਰੀਆ ਨਾਲ ਮਿਕਸ ਕਰਕੇ, ਤੇ ਯੂਰੀਆ ਨਾਲ ਮਿਕਸ ਕਰਕੇ ਆਪਾਂ 33% ਜ਼ਿੰਕ ਲਿਆਏ ਸੀ, ਉਹਦਾ ਛਿੱਟਾ ਦਿੱਤਾ ਗਾ, ਇੱਕ NPK ਦੇ ਦਿੱਤਾ। ਤੇ ਇਹ ਥੱਲੇ ਛਿੱਟਾ ਦੇ ਕੇ ਉੱਤੇ ਆਪਾਂ ਝੋਨੇ ਦਾ ਬੀਜ ਦਾ ਛਿੱਟਾ ਦਿੱਤਾ ਸੀ ਮਾਰ ਕੇ ਕੰਘਾ। ਫੇਰ ਇੱਕ ਆਪਾਂ ਲਿਆਂਦੀ ਸੀ ਬਾਈ ਰਾਖ ਕਾਰਖਾਨੇ ਚੋਂ, ਤੇ ਰਾਖ ਦਾ ਛਿੱਟਾ ਦੇਤਾ, ਉੱਤੋਂ ਦੀ ਲਾਵਾਂਗੇ ਪਾਣੀ। ਤੇ ਰਾਖ ਬਾਈ ਬਹੁਤ ਸਾਰੇ ਲੋਕ ਪਾਉਂਦੇ ਵੀ ਆ, ਕੁਛ ਲੋਕ ਨਹੀਂ ਵੀ ਪਾਉਂਦੇ। ਰਾਖ ਦਾ ਬਈ ਬੈਨੀਫਿਟ ਇਹ ਰਹਿੰਦਾ ਗਾ, ਇੱਕ ਤਾਂ ਬਿਲਕੁਲ ਪਲਾਈ ਰਹਿੰਦੀ ਆ, ਜਿੰਨੀ ਮਰਜ਼ੀ ਸੰਘਣੀ ਲੱਗੀ ਹੋਵੇ ਪਨੀਰੀ, ਜਦੋਂ ਆਪਾਂ ਪੱਟਣਾ ਹੁੰਦਾ ਨਾ, ਬਿਲਕੁਲ ਨਹੀਂ ਟੁੱਟਦੀ, ਸੌਖੀ ਪੱਟੀ ਜਾਂਦੀ ਆ, ਬਿਲਕੁਲ ਪਨੀਰੀ ਪੋਲੀ ਹੁੰਦੀ ਆ। ਤੇ ਇੱਕ ਸਟਾਰਟਿੰਗ 'ਚ ਤੋਤਿਆਂ ਤੋਂ ਬੈਨੀਫਿਟ ਆ ਵੀ ਤੋਤੇ ਘੱਟ ਖਾਂਦੇ ਆ ਸਟਾਰਟਿੰਗ 'ਚ ਜਦੋਂ ਟੰਬੂਰ ਮਾਰਦੀ ਆ। ਤੇ ਇੱਕ ਜਿੱਥੇ ਰੇਤਲਾ ਵਾਹਣ ਆ, ਪਨੀਰੀ ਪੀਲੀ ਪੈਂਦੀ ਆ, ਉੱਥੇ ਵੀ ਇਹਦਾ ਬੈਨੀਫਿਟ ਰਹਿੰਦਾ ਗਾ ਕਿ ਪੀਲੀ ਘੱਟ ਪੈਂਦੀ ਹੈਗੀ, ਇਹ ਚੀਜ਼ ਦਾ ਵੀ ਇਹਦਾ ਬੈਨੀਫਿਟ ਹੈਗਾ। ਤੇ ਇਸ ਸਾਲ ਆਪਾਂ ਤਿੰਨ ਤਰੀਕੇ ਨਾਲ ਪਨੀਰੀ ਲਾਈ ਹੈ। ਇੱਕ 'ਚ ਆਪਾਂ ਰਾਖ ਪਾਈ ਆ, ਇੱਕ 'ਚ ਬਿਨਾਂ ਰਾਖ ਤੋਂ ਆ ਤੇ ਇੱਕ 'ਚ ਆਪਾਂ ਮਲਚਿੰਗ ਕਰੀ ਆ। ਮਲਚਿੰਗ ਵਾਲੀ ਆਪਾਂ ਬਿਲਕੁਲ ਛੋਟੀ ਕਿਆਰੀ ਲਾਈ ਆ। ਵੇਖਦੇ ਆ ਤਿੰਨਾਂ ਚੋਂ ਕਿਹੜੀ ਕਾਮਯਾਬ ਹੁੰਦੀ ਆ, ਕਿਹੜੀ ਦਾ ਵਧੀਆ ਰਿਜ਼ਲਟ ਮਿਲਦਾ, ਤਜਰਬਾ ਹੀ ਕਰਿਆ ਗਾ। ਜੇ ਮਲਚਿੰਗ ਵਾਲੀ ਵਧੀਆ ਹੋਈ ਤਾਂ ਜਿਹੜੀ ਆਪਾਂ ਹਫ਼ਤੇ ਤੱਕ ਦੂਜੀ ਪਨੀਰੀ ਲਾਉਣੀ ਆ, ਫਿਰ ਆਪਾਂ ਉਹ ਸਾਰੀ ਮਲਚਿੰਗ ਨਾਲ ਹੀ ਲਾਵਾਂਗੇ। ਤੇ ਜੇ ਰਾਖ ਵਾਲੀ ਜ਼ਿਆਦਾ ਕਾਮਯਾਬ ਲੱਗੀ ਤਾਂ ਆਪਾਂ ਰਾਖ ਫਿਰ ਦੂਜੀਆਂ ਕਿਆਰੀਆਂ ਸਾਰੀਆਂ 'ਚ ਰਾਖ ਪਾ ਦਾਂਗੇ। ਤਿੰਨੇ ਤਰ੍ਹਾਂ ਨਾਲ ਬੀਜਿਆ, ਤਜਰਬਾ ਕਰਿਆ, ਜਿਹੜੀ ਆਪਾਂ ਨੂੰ ਵਧੀਆ ਰਿਜ਼ਲਟ ਮਿਲ।